ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਹੁਣ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਹੋਰ ਭਾਜੀ ਕੀ ਹਾਲ ਚਾਲ ਆ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਹੋਰ ਸੁਣਾਓ ਠੀਕ ਠਾਕ?
ਹਾਂਜੀ ਵਧੀਆ ਵੀਰ ਜੀ, ਵਧੀਆ ਸਭ।
ਹੋਰ ਪਰਿਵਾਰ ਸਭ ਠੀਕ ਠਾਕ ਨਾ?
ਹਾਂਜੀ ਹਾਂਜੀ ਵਧੀਆ ਵੀਰ ਜੀ। ਨਾਂ ਦੱਸਿਓ ਵੀਰੇ।
ਚਲੋ ਠੀਕ ਆ। ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਤ ਪੱਤੀ ਮਿਰਚ ਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਠੀਕ ਹੈ ਜੀ। ਹਾਂਜੀ
ਬਟਾਲੇ ਸ਼ਹਿਰ ਦੇ ਬਿਲਕੁਲ ਲਾਗੇ ਹੀ, ਇੱਕ ਕਿਲੋ ਦੋ ਕਿਲੋਮੀਟਰ ਹਟਵਾਂ ਬਟਾਲਾ ਬਟਾਲਾ ਸਾਨੂੰ। ਤੇ ਜਿਹੜਾ ਬਾਈਪਾਸ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਜਾਂਦਾ ਨਾ, ਉਹ ਬਾਈਪਾਸ ਤੋਂ ਅੱਧਾ ਕਿਲੋਮੀਟਰ ਹਟਵੇਂ ਹੋਣੇ ਆ, ਪਿੰਡ ਧੀਰ ਪੈਂਦਾ ਬਾਈਪਾਸ ਦੇ ਉੱਤੇ ਹੀ।
ਠੀਕ ਹੈ। ਹਾਂਜੀ ਠੀਕ ਹੈ ਜੀ।
ਤੇ ਲਾ ਉਹਦੀ ਬੈਕ ਸਾਈਡ ਸਾਡੇ ਅਸੀਂ ਰਹਿੰਦੇ ਆ, ਪੱਤੀ ਮਿਰਚ ਵਾਲੀ ਵੱਜਦੀ ਆ।
ਹਾਂਜੀ
ਕਿਸੇ ਨੂੰ ਵੀਰ ਨੂੰ ਕੋਈ ਪੁੱਛ ਲੇ, ਸੰਤ ਸਪੂਰਨ ਸਿੰਘ ਦੇ ਗੁਰਦੁਆਰੇ ਜਾਣਾ, ਗੁਰਦੁਆਰੇ ਦੇ ਬੈਕ ਸਾਈਡ ਸਾਡਾ ਘਰ ਆ, ਬੜਾ ਮਸ਼ਹੂਰ ਆ ਗੁਰਦੁਆਰਾ ਹੈ ਲਾਗੇ ਲਾਗੇ ਸਭ।
ਠੀਕ
ਹਾਂਜੀ, ਨੰਬਰ ਮੇਰਾ ਜੀ ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ, ਇਹੋ ਨੰਬਰ ਤੇ ਸਭ ਕੁਝ ਚੱਲਦਾ ਜੀ।
ਠੀਕ ਹੈ ਜੀ। ਚੰਗੀਆਂ ਵੈੜਾਂ ਵੀਰ ਜੀ ਹੈਗੀਆਂ।
ਵੀਰ ਅੱਜ ਵਹਿੜਾਂ ਦੋ ਤੇ ਬੱਚੇ ਵਾਲੀਆਂ ਦੇਵਾਂਗੇ, ਇੱਕ ਬੱਚਾ ਮਰੀ ਤੇ ਦੋ ਬੱਚਾ ਮਰੀਆਂ ਤੇ ਇੱਕ ਜਰਸੀ ਤੋਕੜ ਦੇਵਾਂਗੇ।
ਹਾਂਜੀ ਠੀਕ ਹੈ ਜੀ।
ਦੋ ਜਰਸੀ ਵਹਿੜਾਂ ਪਾਵਾਂਗੇ ਬਹੁਤ ਟੌਪ ਦੀਆਂ, ਗਾਵਾਂ ਸਾਰੀਆਂ ਚੰਗੀਆਂ ਵਧੀਆ।
ਠੀਕ ਹੈ, ਤਾਂ ਕਰੀਏ ਵੀਰ ਜੀ ਸ਼ੁਰੂ?
ਹਾਂ ਕਰੀਏ ਸ਼ੁਰੂ।
ਹਾਂਜੀ, ਇਹਦੇ ਬਾਰੇ ਦੱਸਿਓ ਪਹਿਲੇ ਨੰਬਰ।
ਕੁਲਜਿੰਦਰ ਵੀਰ, ਗਾਂ ਥੱਲੇ ਦੁੱਧ ਆ ਗਿਆਰਾਂ ਕਿਲੋ, ਠੀਕ ਹੈ, ਦਸ ਕਿਲੋ ਕਰਕੇ ਦੇਣਾ ਕੋਈ ਵੀਰ ਮੇਰਾ ਦੋ ਦਿਨ ਚੋਲੇ, ਇੱਕ ਡੰਗ ਨਹੀਂ ਦੋ ਦਿਨ ਚੋਲੇ।
ਹਾਂਜੀ ਗਿਆਰਾਂ ਕਿੱਲੋ। ਠੀਕ ਹੈ ਜੀ। ਦੋ ਦਿਨ ਚੋਲੇ, ਬਿਲਕੁਲ।
ਹਾਂ ਠੀਕ ਆ। ਸੂਈ ਨੂੰ ਇਹਨੂੰ ਪਿਛਲੀ ਵੀਡੀਓ 'ਚ ਗਾਂ ਪਈ ਆ ਇਹ, ਠੀਕ ਆ, ਬੱਚਾ ਵੀ ਹੈਗਾ, ਠੀਕ ਹੈਗਾ, ਠੀਕ ਆ, ਬੱਚਾ ਹੈਗਾ ਇਹ ਵੀਰ ਕਿਸੇ ਨੇ ਸੌਦਾ ਕੀਤਾ ਹੈ।
ਹਾਂਜੀ ਹਾਂਜੀ, ਇਹਦਾ ਬੱਚਾ ਹੈਗਾ ਸੀ, ਤੁਸੀਂ ਉਦੋਂ ਵੀਡੀਓ ਪਾਈ ਸੀਗੀ ਤਾਂ ਬੱਚਾ ਇਹਦਾ ਹੈਗਾ ਸੀ ਵੀਡੀਓ 'ਚ। ਅੱਛਾ ਜੀ।
ਚਲੋ ਵੀਰ ਦੇ ਸਾਰੇ ਆਂਦੇ ਵੀ ਸਾਡਾ ਵਪਾਰੀ ਕਰਦੇ, ਪਰ ਸਾਡੇ ਨਾਲ ਜਿਹੜਾ ਕਰਦਾ, ਚਲੋ ਮਾਲਕ ਸੁੱਖ ਰੱਖੇ, ਏਡੀ ਪਰਵਾਹ ਕੋਈ ਨਹੀਂ ਆਇਰਕਾ ਵੇਚ
ਬਿਲਕੁਲ। ਆ ਕਈ ਵੀਰ ਨਹੀਂ ਪਹੁੰਚਦੇ ਹਨਾ ਸਾਈ ਪਾ ਕੇ ਬਾਅਦ ਵਿੱਚ।
ਦੋ ਆ ਦੋ ਪੰਜੀ ਸੌ ਰੁਪਈਆ ਸਾਈ ਪਾਈ ਤੇ ਮੁੜ ਕੇ ਇੱਕ ਦੋ ਡੰਗ ਵੀਡੀਓ ਤੇ ਚਵਾਲੀ ਤੇ ਤੀਜੇ ਡੰਗ ਮੁੜ ਕੇ ਫੋਨ ਹੀ ਨਹੀਂ ਚੁੱਕਿਆ।
ਹਾਂ ਹਾਂ ਆਹੋ ਵੀ ਦੱਸਣ, ਹਾਂ ਨਾ ਦੱਸਣੀ ਚਾਹੀਦੀ ਆ ਵੀ ਪਸ਼ੂ ਵਿਕਣ ਵਾਲਾ ਬੰਦਾ।
ਹਾਂ ਨਾ ਜਵਾਬ ਦੇ ਦਿਓ ਵੀ ਭਾਜੀ ਤੁਸੀਂ ਵੇਚ ਲਓ ਹੈਂ। ਫਿਰ ਸ਼ਾਮਾਂ ਨੂੰ ਅਗਲੇ ਦਿਨ ਸ਼ਾਮਾਂ ਨੂੰ ਫੋਨ ਕੀਤਾ, ਭਾਈ ਦੋ ਦਿਨ ਰੁਕ ਸਕਦੇ?
ਹੂੰ
ਮੈਂ ਕੋਈ ਗੱਲ ਨਹੀਂ ਵੀਰ, ਤੂੰ ਆਨਾ ਤੇ ਰੋਕ ਦੇਣਾ, ਮੈਂ ਏਦਾਂ ਮੈਂ ਕਦੀ ਮਾਰ ਰੋਕਿਆ ਨਹੀਂ, ਮੈਂ ਤੇਰੇ ਕਹਿਣ ਤੇ ਦੋ ਦਿਨ ਮੁੜ ਕੇ ਦੋ ਦਿਨ ਦੇ ਚਲੋ ਉਦਣ ਦੇ ਦਿਨ ਲੰਘ ਹੀ ਗਏ ਆ।
ਬਿਲਕੁਲ ਬਿਲਕੁਲ। ਆਹੋ ਬਾਅਦ ਵਿੱਚ ਫਿਰ ਇਹ ਕਿ ਤੇ ਵੀਰਾਂ ਨੂੰ ਬੇਨਤੀ ਹੁੰਦੀ ਆ ਕਿ ਵੀਰ ਜੀ ਸਾਈ ਫੇਰ ਪਾਓ ਤੁਸੀਂ ਪਸ਼ੂ ਖਰੀਦਣਾ ਤਾਂ ਹਨਾ।
ਆ ਤੇ ਉਹ ਬੱਚਾ ਉਦਣ ਵੀ ਨਾ ਆ ਬਸ ਬਸ ਬਸ।
ਇੱਕ ਤਾਂ ਤੁਸੀਂ ਸਾਈ ਪਾ ਦਿੰਦੇ ਹੋ, ਫਿਰ ਕਿਸੇ ਵੇਲੇ ਤੁਸੀਂ ਵੀਰੇ ਚੌਥੇ ਪੰਜਵੇਂ ਦਿਨ ਫੋਨ ਕਰਦੇ ਹੋ ਸਾਈ ਪਾਉਣ ਲਈ ਹਨਾ ਵਾਪਸ, ਫਿਰ ਅਗਲੇ ਵੀਰ ਦਾ ਪਸ਼ੂ ਖਲੋਤਾ ਹੁੰਦਾ ਕਿੱਲੇ 'ਤੇ, ਉਹ ਫਿਰ ਬੰਦ ਹੀ ਨਹੀਂ ਹਨਾ,
ਤੇ ਹੁਣ ਮੇਰਾ ਤੇਰੇ ਸਾਹਮਣੇ ਬੱਚਾ ਹਾਂ ਤੇ ਉਧਰੋਂ ਹਾਂ ਉਧਰੋਂ ਗੱਲ ਆਵੇ, ਉਧਰੋਂ ਬੱਚਾ ਮਰ ਗਿਆ, ਮੇਰਾ ਨੁਕਸਾਨ ਹੋ ਗਿਆ, ਜਾਂ ਬੱਚੇ ਨਾਲ ਵੇਚਣੀ, ਠੀਕ ਆ।
ਨੁਕਸਾਨ ਹੋ ਜਾਂਦਾ ਜੀ। ਹੂੰ ਬਿਲਕੁਲ।
ਚਲੋ ਕੋਈ ਗੱਲ ਨਹੀਂ, ਮਾਲਕ ਸੁੱਖ ਰੱਖੇ, ਜਾਇਜ਼ ਦੇ ਦਾਂਗੇ।
ਚਲੋ ਕੋਈ ਨਾ, ਹੁਣ ਜਾਇਜ਼ ਜਾਣ ਦਿਓ ਕੋਈ ਨਾ। ਤੇ ਹੁਣ ਦੁੱਧ ਕਿੰਨਾ ਵੀਰ ਜੀ?
ਇਹ ਥੱਲੇ ਦਸ ਕਿਲੋ ਲੀਟਰ ਦਾ ਦਊਂਗਾ, ਠੀਕ ਆ।
ਅੱਛਾ ਅੱਛਾ ਜੀ।
ਹਾਂ ਫਿਰ ਹੈ ਗਿਆਰਾਂ ਕਿਲੋ, ਦਸ ਕਿਲੋ ਦੇਣਾ, ਦਾ ਪੱਕਾ ਦਸ ਕਿਲੋ ਦਊਂਗਾ।
ਅੱਛਾ ਜੀ, ਦਸ ਕਿੱਲੋ ਲੀਟਰ ਦਾ। ਠੀਕ ਹੈ ਜੀ।
ਹਾਂਜੀ
ਤਾਂ ਖੋਲੋ ਵੀਰ ਜੀ, ਤੋਰਾ ਵਿਖਾਈਏ। ਖੋਲੋ ਵੀਰ। ਵੇਖੋ ਵੀਰਿਓ, ਦਸ ਲੀਟਰ ਦੁੱਧ ਵੀਰ ਕਹਿੰਦਾ ਤਾਂ ਹੈ ਵੀਰੇ ਵੱਡੇ ਪੱਲੇ 'ਚ ਆ, ਤੇ ਐਨ ਨਾਣਾ ਨੂਣਾ ਚੰਗੀਆਂ ਲੱਗੀਆਂ ਦੁੱਧ ਵਾਲੀਆਂ ਨਿਸ਼ਾਨੀਆਂ।
ਪੈਰ ਲੱਗੇ ਪੈ ਵੀ ਸਮਰਸੀਬਲ ਮੋਟਰ ਕੀ ਹੁੰਦੀ ਹੈ।
ਬਿਲਕੁਲ। ਤਾਂ ਸੋਹਣੇ ਵੱਡੇ ਪੱਲੇ 'ਚ ਆ ਵੀਰਿਓ, ਲੇਵਾ ਲੂਆ ਵੀ ਚੰਗਾ ਘੈਂਟ ਆ।
ਵੇਖੋ ਵੀਰਿਓ, ਹੈ ਰਾਜੀ ਰੂਜੀ ਆ, ਫੁੱਲ ਕੱਦ ਵਜਣਾ, ਥਣ ਥੁਣ ਵੀਰਿਓ ਇਹਨੂੰ ਚੰਗਾ ਲੱਗਿਆ, ਚਵਾਈ ਵਾਲਾ ਥਣ ਲੱਗਿਆ। ਤਾਂ ਲੇਵੇ ਦੀ ਗੱਲ ਕਰੀਏ ਤੇ ਬਹੁਤ ਸੋਹਣਾ ਜੀ।
ਚਮਕ ਬੜੀ ਵੱਛੀ ਦੀ ਕੁਲਜਿੰਦਰ ਵੀਰ।
ਬਿਲਕੁਲ।
ਹਾਂ,
ਤਾਂ ਵੀਰੋ ਵੇਖੋ, ਦੁੱਧ ਵਾਲੀਆਂ ਨਿਸ਼ਾਨੀਆਂ ਵੀ ਚੈੱਕ ਕਰ ਲਓ ਲਾਗੇ ਤੋਂ।
ਪੈਪ ਵੇਖੋ, ਪੈਪ ਲੱਗਾ ਕੁੜੀ ਆ ਮੋਟਰ ਵਾਲਾ ਹੀ।
ਬਿਲਕੁਲ।
ਨਾੜਾਂ ਕਿੰਨੀਆਂ ਕਿੰਨੀਆਂ ਲੱਗੀਆਂ ਬਹਾਨੇ ਤੇ, ਨਾੜਾਂ ਦੇਖ ਕਿਦਾਂ।
ਤੇ ਵੀਰ ਜੀ ਹੁਣ ਕਿੰਨੇ ਦੀ ਹੋ ਜੂ ਇਹ?
ਕੁਲਜਿੰਦਰ ਵੀਰ, ਉਦੋਂ ਦੇ ਰੇਟ ਪਾਇਆ ਸੀ ਯਾਰ, ਹੁਣ ਰੇਟ ਘੱਟ ਹੀ ਪਾ ਦੇਣਾ।
ਹਾਂਜੀ ਹਾਂਜੀ, ਕਰ ਦਿਓ ਮਾਨਤਾਨ।
ਦੇ ਦਈਏ ਬੱਤੀ ਦੀ? ਤੂੰ ਦੱਸ ਦੇ।
ਦੋ ਹੀ ਛੱਡ ਦਿਓ, ਚਲੋ ਤੀਹ ਦੀ ਕਰ ਦਿਓ।
ਇੱਕੋ ਹੀ ਗੱਲ, ਉਨੱਤੀ ਦੀ
ਹਾਂਜੀ, ਪੂਰੇ ਅਠਾਈ ਦੀ। ਹਾਂ ਨਾ ਵਿੱਚ ਛੋੜ ਛੱਪਾ ਜਾਣ ਦਿਓ।
ਹੋ ਗਈ ਤੇ ਛੋਟ ਛੱਪਾ ਵਿੱਚ।
ਕਿਆ ਬਾਤ ਹੈ।
ਹਾਂ, ਮਾਨਤਾ ਨੂੰ ਕੋਈ ਵੀਰ ਕੋਈ ਵੀਰ ਫੋਨ ਲਾਵੇ, ਫੋਨ ਲਾਵੇ ਮੇਰਾ ਵੀਰ ਕੋਈ, ਕੱਦ ਵਜਨ ਵੇਖ ਕੇ ਗਾਂ ਚੀਜ਼ ਕੀ ਆ, ਕੋਈ ਛੱਡ ਕੇ ਨਾ ਜਾਊ ਵੀਰ ਵੇਖੂਗਾ ਤੇ।
ਵੇਖੋ ਵੀਰੋ, ਰੇਟ ਚੈੱਕ ਕਰ ਲਓ, ਫੁੱਲ ਕੱਦ ਵਜਣਾ ਵੱਡੇ ਪੱਲੇ 'ਚ ਆ। ਫੋਨ ਲਾ ਲਿਓ, ਵੱਡੇ ਪੱਲੇ 'ਚ ਵੀਰਿਓ, ਤੁਸੀਂ ਫੋਨ ਲਾਓ ਤਾਂ ਮਾਨਤਾਨ ਹੋ ਜੂ।
ਹਾਂਜੀ, ਹਾਂ ਵੇਖੋ ਤੁਸੀਂ।
ਐ ਪੈਪਾਂ ਪੂਪਾਂ ਦੁੱਧ ਵਾਲੀਆਂ ਲੱਗੀਆਂ, ਚੰਗੀਆਂ ਨਿਸ਼ਾਨੀਆਂ ਨੇ ਦੁੱਧ ਵਾਲੀਆਂ।
ਹਾਂ ਹਾਂ
ਠੀਕ ਹੈ ਜੀ। ਹਾਂਜੀ, ਦੂਜੇ ਨੰਬਰ ਤੇ ਆ ਗਈ ਵੀਰ ਜੀ ਵੈੜ, ਇਹਦਾ ਦੱਸਿਓ।
ਕੁਲਜਿੰਦਰ ਵੀਰ, ਵੈੜ ਸੂਈ ਆ ਪਹਿਲੇ ਸੂਏ, ਇਹਦੇ ਸੂਈ ਨੂੰ ਕੋਈ ਦੋ ਮਹੀਨੇ ਲਾ ਲੇ, ਡੇਢ ਲਾ ਲੇ।
ਹਾਂਜੀ, ਠੀਕ ਹੈ ਜੀ। ਹਾਂਜੀ,
ਆਹ ਉਹ ਬੱਚਾ ਹੀ ਇਹਦਾ ਬੱਚਾ, ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਦੁੱਧ ਇਹਦੇ ਥੱਲੇ ਅੱਠ ਕਿਲੋ ਸੱਤ ਕਿਲੋ ਕਰਕੇ ਦੇਣਾ, ਕੋਈ ਨਿਆਣਾ ਨਹੀਂ, ਕੁਝ ਨਹੀਂ, ਏਦਾਂ ਵੱਛੀ ਥੱਲੇ ਪੈ ਜਾਣਾ।
ਸੱਤ ਕਿਲੋ। ਅੱਛਾ, ਇਹਦਾ ਮੈਂ ਠੀਕ ਹੈ ਜੀ।
ਹਾਂ, ਸੂਆ ਪਹਿਲਾ ਹੀ ਉਹ।
ਪਹਿਲਾ ਤਾਂ ਹੈ ਰਾਜੀ ਰੂਜੀ ਫੁੱਲ ਹੈ ਨਾ ਜੀ, ਚਮਕ ਪ੍ਰਿੰਟ ਚੰਗਾ ਹੈ ਨਾ ਜੀ।
ਹਾਂਜੀ ਹਾਂ, ਚਮਕ ਬੜੀ ਵੱਛੀ ਦੀ, ਰੰਗ ਬਾਜ ਆ ਉਹ ਚਮਕਿਆ। ਹਾਂ,
ਤਾਂ ਵੇਖੋ ਵੀਰਿਓ, ਸੋਹਣੀ ਸੁਨੱਖੀ ਵੈੜ ਆ, ਰਾਜੀ ਆ। ਦੁੱਧ ਵੀਰ ਨੇ ਦੱਸ ਦਿੱਤਾ ਕਿ ਸੱਤ ਹੀ ਲੀਟਰ ਆ। ਬਾਕੀ ਵੀਰੇ ਚੈੱਕ ਕਰ ਲਓ ਇੱਕ ਵਾਰੀ ਤੋਰਾ,
ਚਮਕ ਵੇ ਵੱਛੀ ਦੀ, ਗੁੰਦੀ ਪਈ ਪੂਰੀ ਰਾਜੀ ਚੰਗੀ,
ਰਾਜੀ ਰੂਜੀ ਫੁੱਲ ਆ ਵੀਰਿਓ। ਤਾਂ ਲੇਵਾ ਲੂਆ ਵੀ ਸੋਹਣਾ ਲੱਗਿਆ, ਐ ਨੋਕ ਵਾਲਾ ਥਣ ਲੱਗਿਆ, ਚੈੱਕ ਕਰ ਲਓ, ਸੋਹਣੀ ਸੁਨੱਖੀ ਵੈੜ ਹੈਗੀ।
ਥੱਲੇ ਦੀ ਬਹੁਤ ਸਾਫ ਹੈ।
ਹਾਂਜੀ ਵੀਰ ਜੀ, ਇਹਦਾ ਮੁੱਲ?
ਕੁਲਜਿੰਦਰ ਵੀਰ, ਰੇਟ ਤੇ ਜਾਇਜ਼ ਹੀ ਇਹਦਾ, ਦੇ ਦੀ ਉਨੱਤੀ ਦੀ?
ਹਾਂਜੀ, ਕਰ ਦਿਓ ਮਾਨਤਾਨ।
ਤੂੰ ਦੱਸ ਦੇ।
ਦੋ ਛੱਡੋ, ਸਤਾਈ ਦੀ।
ਇੱਕੋ ਗੱਲ, ਹਾਂ ਇਹਨਾਂ ਛੱਬੀ ਦੀ
ਹਾਂਜੀ, ਪੂਰੇ ਪੰਜੀ ਦੇ ਵਿੱਚ ਛੋੜ ਛੱਪਾ ਜਾਣ ਦੋ ਹਨਾ ਜੀ।
ਕਰੀ ਜਾ ਜਾ ਹੋ ਗਈ ਉਹ ਵਿੱਚੇ ਛੋੜ ਚੱਪਾ। ਵੀਰ ਕੋਈ ਫੋਨ ਲਾਵੇ, ਫੋਨ ਲਾਵੇ, ਫੋਨ ਫੋਨ ਲਾਵੇ, ਪੱਛੀ ਦੇ ਦੂੰਗਾ, ਮੋੜੂ ਨਹੀਂ।
ਵੇਖੋ ਵੀਰਿਓ, ਪੰਜੀ ਹਜ਼ਾਰ ਦੀ ਆ, ਸੋਹਣੀ ਸੁਨੱਖੀ ਵੈੜ ਆ, ਫੋਨ ਲਾ ਲਿਓ ਤੇ ਚੰਗੀ ਵੈੜ ਆ ਜੀ।
ਆਹੋ,
ਠੀਕ ਹੈ ਜੀ। ਉਹ ਵੱਛਾ ਆ ਗਿਆ ਹਨਾ ਜੀ।
ਆਓ ਬੱਚਾ ਜੀ ਇਹਦਾ।
ਠੀਕ ਹੈ।
ਕੁਲਜਿੰਦਰ ਵੀਰ, ਬੱਚੀ ਕਿਸੇ ਨੇ ਸਾਂਭੀ ਨਹੀਂ ਆ, ਸੂਆ ਪਹਿਲਾ ਹੀ, ਬੋਲਾ ਹੀ ਇਹਦੇ ਥੱਲੇ ਪੰਜ ਕਿਲੋ, ਅਜੇ ਚੌਥਾ ਦਿਨ ਪੰਜਵਾਂ ਸੂਈ ਨੂੰ ਹੀ ਆ।
ਹਾਂਜੀ ਹਾਂਜੀ। ਅੱਛਾ, ਪਹਿਲਾਂ ਹੀ ਚੌਥਾ ਪੰਜਵਾਂ ਦਿਨ ਸੂਈ ਨੂੰ ਹੋਇਆ।
ਹਾਂ ਠੀਕ ਹੈ। ਹਾਂ, ਇਹਦਾ ਬੱਚਾ ਬੱਚਾ ਵੱਛਾ ਪਾਇਆ।
ਬੱਚੇ ਕੀ ਪਾਏ ਨੇ? ਬੱਚਾ ਲੱਗੇ।
ਮੇਰੇ ਹੱਥ ਦੀ ਘਰ ਦੀ ਗਾਂ ਸੂਈ, ਮੈਂ ਗੱਭਣ ਗਾਂ ਲਈ ਸੀ, ਘਰੇ ਸੂਈ ਹੈ।
ਅੱਛਾ, ਘਰੇ ਸੂਈ ਤੁਹਾਡੇ। ਤਾਂ ਥਣ ਥੂਣ ਚੰਗਾ ਲੱਗਿਆ ਹੈ।
ਹਾਂ, ਥਣ ਬਹੁਤ ਟੌਪ ਦਾ ਲੱਗਾ, ਫੇਰ ਸੀਲ ਆ।
ਖੋਲੋ ਵੀਰ ਜੀ ਤੋਰਾ, ਸੀਸ ਲੱਗ ਗਿਆ।
ਹਾਂ, ਮਾਲ ਸਾਰਾ ਹੀ ਮੇਰੇ ਕੋਲ ਸੀਲ ਹੁੰਦਾ, ਨਿਆਣਾ ਪਾਉਣ ਦੀ ਲੋੜ ਹੀ ਨਹੀਂ ਤੇ।
ਅੱਛਾ ਜੀ,
ਹਾਂਜੀ, ਭਾਈ ਤੇ ਆਵੇ ਸਾਰੀ ਲਿਬੜੀ ਆ ਮਗਰੋਂ ਵੇ, ਸਾਰਾ ਗੰਦ ਮਾਰਨ ਡਈ ਆ।
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਆ ਬੱਚਾ ਆ ਗਿਆ ਜੀ ਵੱਛਾ। ਤਾਂ ਕਿੰਨਾ ਕਿੰਨਾ ਦੱਸਣਾ ਵੀਰ ਜੀ? ਪੰਜ ਕਿਲੋ, ਛੇ ਕਿਲੋ?
ਵੀਰੇ ਐ ਵਾਲੇ ਪੰਜ ਕਿਲੋ ਹੀ ਆ, ਐ ਛੇ ਕਿਲੋ ਦੇਣਾ, ਪੰਜ ਕਿਲੋ ਕਰਕੇ ਆ।
ਅੱਛਾ ਅੱਛਾ, ਪੰਜ ਕਿਲੋ ਹੈ ਸਟਾਰਟਿੰਗ।
ਹਾਂ,
ਤਾਂ ਬਾਕੀ ਵੀਰੇ ਵੇਖ ਲਓ ਕਿ ਵੀਰ ਨੇ ਸਾਂਭੀ ਨਹੀਂ, ਥੋੜਾ ਰੁੱਖਾ ਪਾਨਾ। ਬਾਕੀ ਕੋਈ ਵੀਰ ਸੇਵਾ ਕਰੂਗਾ ਤੇ ਵੀਰੇ ਦੁੱਧ ਚਵਾਈ ਜਾਊਗੀ ਚੰਗਾ।
ਇਹਦੇ ਕੰਧ ਕੁੰਧ ਮਾਰਨੀ ਆਵੇ, ਸਾਰਾ ਹੀ ਕੰਧ ਲਿਬੜੀ ਪਈ ਹੈ ਸਾਰੀ।
ਬਾਕੀ ਵੀਰੇ ਥੋੜਾ ਰੁੱਖਾ ਪਾਨਾ, ਬਾਕੀ ਪੈਪਾਂ ਪੂਪਾਂ ਐ ਦੁੱਧ ਵਾਲੀਆਂ ਲੱਗੀਆਂ, ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ। ਚਲੋ ਕਿਹੜਾ ਵੀਰ ਸਾਂਭ ਲੂਗਾ, ਚੰਗੀ ਸੇਵਾ ਕਰ ਲੂਗਾ ਤਾਂ ਵੀਰੇ ਚੰਗਾ ਦੁੱਧ ਚਵਾ ਜਾਊਗੀ। ਰੇਟ ਇਹਦਾ ਵੀਰ ਜੀ ਜਾਇਜ਼ ਜੀ?
ਜਾਇਜ਼ ਹੀ ਜਾਇਜ਼ ਹੀ ਕੁਲਜਿੰਦਰ ਵੀਰ, ਰੇਟ ਮੇਰੇ ਸਾਰੇ ਜਾਇਜ਼ ਹੁੰਦੇ ਆ।
ਹਾਂਜੀ, ਬਿਲਕੁਲ
ਮਾਲ ਵੇਚਣਾ ਸੈ ਠੰਡੇ ਹਿਸਾਬ ਨਾਲ, ਕੋਈ ਕਾਹਲੀ ਨਹੀਂ ਕਰਨੀ, ਲੈਣਾ ਹਿਸਾਬ ਨਾਲ ਤੇ ਲੈ ਵੇਚਣਾ ਹਿਸਾਬ ਨਾਲ।
ਬਿਲਕੁਲ ਬਿਲਕੁਲ
ਰੋਟੀ ਦੋ ਹਜ਼ਾਰ ਪੰਦਰਾਂ ਸੌ ਨਾਲ ਦੇਈ ਜਾਣਾ।
ਬਿਲਕੁਲ ਜਾਇਜ਼ ਹੀ ਜਾਂਦੇ ਹੋ। ਤੁਹਾਡਾ ਰੇਟ ਜਾਇਜ਼ ਹੁੰਦਾ ਤਾਂ ਪਸ਼ੂ ਜਲਦੀ ਵਿਕੀ ਜਾਂਦਾ।
ਕੁਲਜਿੰਦਰ ਵੀਰ ਜੇ ਇਹ ਹੁੰਦੀ ਹੈ ਰਾਜੀ ਪਸ਼ੀ ਵੇਚ ਕੇ ਜਾਣੀ ਤੀਹ ਹਜ਼ਾਰ ਦੀ, ਵਿਕਣੀ ਹੀ ਨਹੀਂ ਵਿਕਣੀ, ਇਹ ਸਾਂਭੀ ਨਹੀਂ ਕਿਸੇ ਨੇ।
ਹਾਂਜੀ ਹਾਂਜੀ, ਬਿਲਕੁਲ, ਫੇਰ ਤਾਂ ਵਿਕਣੀ ਸੀ।
ਆਹ ਵੇਖ ਤੇਰੇ ਸਾਹਮਣੇ, ਮੈਂ ਝੂਠ ਨਹੀਂ ਬੋਲਣਾ, ਆਹ ਸਾਰਾ ਹੀ ਗੰਦ ਲੱਗਾ ਹੋਵੇ, ਮੈਲਾ ਲੱਗਾ ਕਿ ਨਹੀਂ ਸਾਰਾ ਹੀ?
ਬਿਲਕੁਲ।
ਠੀਕ ਆ, ਹੱਥ ਦੀ ਗਾਂ ਸਵਾਈ ਹੋਈ ਆ, ਅੱਜ ਪੰਜਵਾਂ ਦਿਨ ਸੂਈ ਨਹੀਂ ਆ।
ਆ ਅੱਛਾ ਜੀ, ਠੀਕ ਹੈ ਜੀ।
ਦੁੱਧ ਐ ਵੇਲੇ ਪੰਜ ਕਿਲੋ ਹੈ, ਛੇ ਆ ਪੰਜ ਕਿਲੋ ਬੱਚੇ ਦਾ ਪਾ ਕੇ ਛੇ ਕਿਲੋ ਹੀ ਹੋਊਗਾ।
ਹਾਂਜੀ
ਠੀਕ ਆ, ਤੇ ਰੇਟ ਇਹਦਾ ਬਿਲਕੁਲ ਜਾਇਜ਼ ਹੀ।
ਹਾਂਜੀ,
ਦੱਸ ਹੁਣ, ਦਸ ਪੰਜੀ ਦੀ ਦਵਾਂ,
ਤੇ ਤੁਸੀਂ ਦੱਸਣਾ ਜਾਇਜ਼ ਹੀ ਜਾਣ ਦਿਓ।
ਤੂੰ ਦੱਸ ਹੁਣ।
ਠੀਕ ਹੈ, ਜਾਇਜ਼ ਹੈ, ਜਾਣ ਦਿਓ ਪੰਜੀ ਦੀ।
ਹੋਰ ਕਰਦਾ ਹਾਂ ਨਹੀਂ ਬਾਈ ਦੀ, ਹੋਰ ਦੱਸ।
ਕਰੋ ਕਰੋ ਮਾਤਾ ਫਿਰ। ਹਾਂਜੀ, ਤੁਹਾਡਾ ਭਲਾ ਜੇ। ਦੋ ਹੋਰ ਜਾਣ ਦਿਓ ਫਿਰ, ਵੀਹ ਦੀ ਕਰੋ।
ਗਲ ਜਾ ਉਹਦਾ ਕੁੱਟਿਆ ਜਾਣਾ। ਚੱਲ ਹੋ ਗਈ ਉਹ, ਹੋ ਗਈ ਉਹ ਨਾ ਬਸ ਖੁਸ਼ ਆ ਤੂੰ ਇਸ ਵੀ।
ਹੋ ਗਈ ਵੀਹ ਦੀ। ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ, ਬਾਕੀ ਕਿਹੜਾ ਵੀਰ ਚੰਗੀ ਸੇਵਾ ਕਰ ਲੂ ਵੀਰੇ, ਚੰਗਾ ਦੁੱਧ ਚੋਲੂ, ਤਾਂ ਰੇਟ ਜਾਇਜ਼ ਆ।
ਵੀਰੇ ਦੁੱਧ ਦਸ ਦਸ ਕਿਲੋ ਦੇਣਾ, ਜਿੱਦਣ ਇਹ ਪੱਠੇ ਪੱਠੇ ਪੁੱਠੇ ਰੱਜ ਕੇ ਖਾਣ ਲਿਆ ਵੀ ਗਾਂ ਨੂੰ ਲੱਪਾ ਲੱਗਾ ਆ।
ਬਿਲਕੁਲ, ਹੁਣ ਵੀਹ ਹਜ਼ਾਰ ਦੀ ਹੋ ਗਈ ਹੈ ਨਾ ਵੀਰ ਜੀ।
ਠੀਕ ਆ, ਵੀਹ ਹਜ਼ਾਰ ਦੀ ਆ।
ਤਾਂ ਵੇਖੋ ਵੀਰਿਓ,
ਬੱਚਾ ਵੇਖ ਲਾ, ਨਾੜੂ ਵੀ ਨਾਲ ਹੀ ਹੋਣਾ ਹੀ ਆਈ ਆ ਵੇਲਾ।
ਬਿਲਕੁਲ ਬਿਲਕੁਲ। ਤਾਂ ਵੇਖੋ ਵੀਰਿਓ, ਸੇਵਾ ਕਰ ਲਿਓ ਤਾਂ ਚੰਗਾ ਦੁੱਧ ਚਵਾ ਜੂਗੀ।
ਹਾਂ, ਮੈਂ ਝੂਠ ਮਾਰ ਕੇ ਮਾਲ ਨਹੀਂ ਵੇਚਣਾ।
ਹੁਣ ਵੀਹ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ।
ਗਾੜੀ ਜਲ ਕੁਲਵਿੰਦਰ ਵੀਰ, ਵਛੀਆਂ ਤੋਹਫੇ ਆਏ ਆ ਜਰਸੀ,
ਬਹੁਤ ਚੰਗੀ ਤੋਹਫੇ ਲੈ ਕੇ ਆਇਆ ਵੀਰ।
ਦੇਣੇ ਵੀ ਭਾਅ ਨਾ ਆ।
ਹਾਂਜੀ,
ਵੱਛੀ ਥੱਲੇ ਅੱਠ ਕਿਲੋ ਦੁੱਧ ਆ, ਅੱਠ ਕਿਲੋ ਦੁੱਧ ਆ, ਹੱਥ ਦੀ ਗਾਂ, ਮੈਂ ਖੁਦ ਗਾਂ ਵੇਖੀ ਹੋਈ, ਸੂਈ ਹੋਈ, ਇਹਨੂੰ ਡੇਢ ਮਹੀਨਾ ਸੂਈ ਨੂੰ ਹੋਇਆ।
ਅੱਛਾ, ਅੱਠ ਕਿਲੋ ਦੁੱਧ ਆ ਗਿਆ। ਠੀਕ ਆ ਜੀ। ਅੱਛਾ ਜੀ, ਠੀਕ ਆ ਜੀ।
ਥਣ ਵੇਖ, ਥਣ ਤੇ ਪਿਆ ਵੇਖ ਤੂੰ ਮਾ ਵੇਖ ਥਣ ਕੀ ਲੱਗਾ ਇਹਨੂੰ, ਗੇਟ ਗੇਟ ਤੇ ਥਣ ਲਗਾ ਦੇ, ਨੋਕ ਵਾਲਾ ਥਣ।
ਕਿਆ ਬਾਤ ਹੈ, ਨੌ ਕਾਲ ਆ ਗਿਆ, ਨੌ ਕਾਲ ਆ ਗਿਆ।
ਹਾਂ
ਤਾਂ ਐ ਨਿਸ਼ਾਨੀਆਂ ਪੂਰੀਆਂ ਦੁੱਧ ਵਾਲੀਆਂ ਨੇ, ਵੇਖੋ ਵੀਰਿਓ। ਠੀਕ ਹੈ ਜੀ।
ਠੀਕ ਆ, ਭਾਅ ਨੇ ਦੇਣੀ ਵੱਛੀ ਦੁੱਧ ਇਹ ਥੱਲੇ ਅੱਠ ਕਿਲੋ।
ਹਾਂਜੀ, ਦੁੱਧ ਕਿੰਨਾ ਆ ਗਿਆ? ਠੀਕ ਹੈ ਜੀ,
ਵੀਰ ਮੇਰਾ ਕੋਈ ਦੋ ਡੰਗ ਸੂਆ ਜੇ ਪਹਿਲਾ, ਚਾਰ ਦੰਦ, ਠੀਕ ਆ, ਕੋਈ ਦੰਦ ਪੁੱਟ ਕੇ ਆਣ ਕੇ ਵੇਲੇ ਵੱਛੀ ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ। ਖੋਲੋ ਵੀਰੇ, ਤੋਰੋ ਖਾਈ।
ਹਾਂਜੀ,
ਵੇਖੋ ਵੀਰਿਓ, ਚਾਰ ਦੰਦ ਦਾ, ਅੱਠ ਲੀਟਰ ਦੁੱਧ ਆ, ਕੱਦ ਕਾਠ ਵਾਲੀ ਆ, ਐ ਬੋਦੀ ਵਾਲੀ ਵੈੜ ਹੈਗੀ।
ਵੱਛੀ ਦਾ ਬੱਚਾ ਹੁੰਦਾ ਤੇ ਬੱਚਾ ਹੁੰਦਾ ਤੇ ਵੱਛੀ ਮਜ਼ਾ ਆਉਣਾ ਹੀ ਵੇਚਣ ਦਾ, ਬੱਚਾ ਮਰ ਗਿਆ ਹੋਣਾ ਕਿ
ਹਾਂ ਬਿਲਕੁਲ। ਤੇ ਵੇਖੋ ਵੀਰੇ, ਐ ਬੋਦੀ ਵਾਲੀ ਵੈੜ ਆ ਤਾਂ ਲੰਮੀ ਬੇਲ,
ਬੇਲ ਪੰਜਾਬ ਵਾਲੀ ਜਰਸੀ ਆ ਇਹ।
ਬਿਲਕੁਲ ਸੋਹਣੀ ਸੁਨੱਖੀ ਵੈੜ ਆ।
ਕੰਨ ਵੇਖ ਤੇ ਬੂਥੀ ਵੇਖ ਕੀ ਆ, ਇਹ ਗਾੜੀ ਬੂਥੀ ਵਾਹ ਦੀ ਇਹ ਆ।
ਵੇਖੋ ਵੀਰੇ, ਕਿਆ ਬਾਤ ਹੈ ਜੀ, ਸੋਹਣੀ ਸੁਨੱਖੀ ਵੈੜ ਆ ਜੀ। ਥਣ ਥੁਣ ਚੰਗਾ ਲੱਗਿਆ, ਤਾਂ ਦੁੱਧ ਵੀ ਸੋਹਣਾ ਦੱਸਿਆ ਵੀਰ ਨੇ ਇਹਦੇ ਥੱਲੇ। ਤਾਂ ਵੀਰ ਜੀ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ ਇਹ?
ਮੁੱਲ ਵੀਰ ਕੁਲਜਿੰਦਰ ਭਾਣਾ ਹੀ ਆ, ਤੇ ਇਹਦੀ ਸਤਾਈ ਹਜ਼ਾਰ ਦੀ
ਹਾਂਜੀ ਜਾਣਦੇ ਹੋ,
ਹੈਂ। ਹੋਰ ਦੱਸ ਦੇ,
ਦੋ ਛੱਡ ਦੋ, ਪੰਜੀ ਦੀ ਹਾਂ ਨਾ
ਗਰੀਬ ਮਾਰ ਦਿੰਦਾ। ਜਾ ਹੋ ਗਈ ਉਹ, ਹੋ ਗਈ ਜਾ ਹੋ ਗਈ ਉਹ।
ਹੋ ਗਈ। ਤਾਂ ਵੇਖੋ ਵੀਰੇ ਉਹ ਪੰਜੀ ਹਜ਼ਾਰ ਦੀ ਸੋਹਣੀ ਸੁਨੱਖੀ ਆ, ਫੈਂਟ ਚੰਗੀ ਵਾਲੀ ਆ ਇਹ ਜਰਸੀ 'ਚ।
ਦਊ ਕੇ ਅੱਡੇ ਤੇ ਕੋਈ ਦਊ ਨਾ ਹੀ ਇਹ, ਜੇ ਮੰਦਾ ਤੇ ਮੈਂ ਤੇਰਾ ਚੱਲੂ ਕੰਮ ਹੁਣ।
ਐ ਨੋਕ ਵਾਲਾ ਥਣ ਆ ਗਿਆ ਜੀ।
ਹਾਂ, ਕੋਈ ਦਊ ਨਾ ਇਹਨੇ ਦੀ, ਠੀਕ ਆ।
ਨਹੀਂ ਚੰਗੀ ਸਪੈਸ਼ਲ ਵੈੜ ਆ ਜੀ, ਬਹੁਤ ਚੰਗੀ ਵੈੜ ਆ ਗਈ।
ਹਾਂ, ਗਾੜੀ ਕੁਲਜਿੰਦਰ ਵੀਰ ਫੇਰ ਜਰਸੀ ਆ ਗਈ ਆ।
ਅੱਛਾ ਜੀ,
ਇਹ ਟੀਕਾ ਲੱਗੇ ਨੂੰ ਮਹੀਨਾ ਹੋਇਆ, ਮੈਂ ਗਰੰਟੀ ਨਹੀਂ ਦੇਣੀ।
ਨਹੀਂ ਗਰੰਟੀ ਕੋਈ ਨਹੀਂ ਹੈ ਨਾ ਜੀ?
ਠੀਕ ਆ, ਅਗਲੇ ਆਂਦੇ ਮੈਂ ਮੈਂ ਆਖਾਂ ਭਾਜੀ ਚ ਲੱਗ ਬਣੀ ਆ, ਸੂਣ ਵਾਲੀ ਆ।
ਨਹੀਂ ਨਹੀਂ ਹਾਂ ਬਿਲਕੁਲ,
ਠੀਕ ਆ, ਦੁੱਧ ਦੇ ਥੱਲੇ ਛੇ ਕਿਲੋ ਪੰਜ ਕਿਲੋ ਕਰਕੇ ਦੇਣਾ ਲੀਟਰ ਦਾ।
ਪੰਜ ਕਿੱਲੋ ਠੀਕ ਹੈ ਜੀ, ਠੀਕ, ਬਹੁਤ ਚੰਗੀ ਹੈ ਜੀ।
ਸੂਆ ਦੂਜਾ, ਜਾਤ ਕੀ ਬੂਥੀ ਕੀ ਵੱਛੀ ਦੀ। ਠੀਕ ਆ, ਖੋਲ ਪੁੱਤ।
ਤਾਂ ਖੋਲੋ ਤੋਰਾ ਵਿਖਾਈਏ। ਵੇਖੋ ਵੀਰਿਓ ਇਹ ਵੀ ਸੋਹਣੀ ਸੁਨੱਖੀ ਵੈੜ ਆ ਗਈ, ਜਰਸੀ ਆ ਗਈ ਆ। ਤਾਂ ਐ ਨਿੱਕਾ ਜਿਹਾ ਮੂੰਹ ਆ ਗਿਆ, ਨਿੱਕੇ ਨਿੱਕੇ ਕੰਨ ਆ ਤੇ ਐ ਥਣ ਥੁਣ ਚੰਗਾ ਲੱਗਿਆ।
ਅੱਖ ਕਿੱਡੀ ਕਿੱਡੀ ਲੱਗੀ ਆ ਗਾਈਆਂ,
ਤਾਂ ਲੇਵੇ ਦੀ ਗੱਲ ਕਰੀਏ ਤੇ ਵੀਰਿਓ ਚੰਗਾ ਸੋਹਣਾ ਲੇਵਾ ਵਾ, ਸੋਹਣੀ ਸੁਨੱਖੀ ਵੈੜ ਆ।
ਥੱਲਾ ਵੇਖ,
ਵੇਖੋ ਵੀਰੋ ਐ ਗੁਲਾਬੀ ਥਣ, ਬਹੁਤ ਵਧੀਆ।
ਥਣ ਵੇਖ, ਥਣ ਦੋਹਰਾ ਥਾਣਾ ਕੁਲਜਿੰਦਰ ਵੀ ਦੋਹਰਾ ਥਣ, ਥਣ ਵੇ ਵੱਛੀ ਦਾ, ਖੀਰੀਆਂ ਵੇ ਵੱਛੀ ਦੀ।
ਤਾਂ ਫੇਸ ਕੁਆਲਿਟੀ ਬਹੁਤ ਘੈਂਟ ਆ ਜੀ।
ਇਹ ਆ ਆ ਲੈ ਆ ਵੇ ਲੈ, ਇਕੱਠੀ ਨਾ ਜੂਦੀ ਅੱਖ ਨੂੰ।
ਬਾਕੀ ਸੋਹਣੀ ਸੁਨੱਖੀ ਵੈੜ ਆ ਵੀਰੇ, ਇਹੋ ਜਿਹਾ ਪਸ਼ੂ ਕਿੱਲੇ ਵੱਜਿਆ ਵੀ ਸੋਹਣਾ ਲੱਗਦਾ ਜੀ।
ਬਸ ਬਸ, ਕੋਈ ਨਿਆਣਾ ਨਹੀਂ ਪਾਉਣਾ, ਕੁਝ ਨਹੀਂ, ਸਾਰੇ ਮਾਲ ਨੂੰ ਹੀ, ਇੱਕ ਨਹੀਂ ਸਾਰਿਆਂ ਨੂੰ ਨਿਆਣਾ ਨਹੀਂ ਪਾਉਣ ਦੀ ਲੋੜ।
ਵੇਖੋ ਵੀਰੇ, ਠੀਕ ਹੈ ਜੀ, ਬਿਨਾਂ ਮੰਗੇ ਤੋਂ ਜੀ।
ਹਾਂ
ਤਾਂ ਵੀਰਿਓ ਬਾਕੀ ਲੰਮੀ ਬੇਲ ਦੀ ਆ ਇਹ, ਤਾਂ ਵੱਡੇ ਪੱਲੇ 'ਚ ਆ।
ਹਾਂ, ਬਸ ਬਸ।
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਹਾਂਜੀ
ਕੁਲਜਿੰਦਰ ਵੀਰ ਹੌਲਾ ਹੀ ਆ, ਤੈਨੂੰ ਪਤਾ ਲਾਸਟ ਤੇ ਜਾ ਕੇ ਮੇਰਾ ਪੀਸ ਛੋਟਾ ਹੀ ਹੁੰਦਾ। ਵੀਹ ਦੀ, ਵੀਹ ਦੀ, ਹਾਂ
ਹਾਂਜੀ ਜਾਇਜ਼ ਹੀ ਜਾਣਦੇ ਹੋ, ਵੀਹ ਦੀ ਦੋ ਹੀ ਛੱਡ ਦਿਓ,
ਇੱਕੋ ਹੀ ਗੱਲ, ਸੋਲਾਂ ਹਜ਼ਾਰ ਦੀ ਆ।
ਇੱਕੋ ਗੱਲ ਠੀਕ ਹੈ ਜੀ।
ਖੁਸ਼ ਆ?
ਮੈਂ ਨਾ ਜਾਇਜ਼ ਆ ਜੀ।
ਠੀਕ ਆ,
ਬਾਕੀ ਸੋਲਾਂ ਹਜ਼ਾਰ ਦੀ ਹਾਂ ਨਾ, ਛੋੜ ਛੱਪਾ ਕੋਈ ਫੋਨ ਲਾਵੇ ਕੋਈ ਬਾਤ ਨਹੀਂ, ਮੋੜਦਾ।
ਹਾਂ ਵਿੱਚ ਹੀ ਤੂੰ ਫੋਨ ਲਾਵੇ ਮੋੜਦਾ ਨਹੀਂ।
ਤੁਹਾਡੀ ਇਹ ਵੀਡੀਓ 'ਚ ਇਹੋ ਗੱਲ ਹੁੰਦੀ ਆ ਕਿ ਵੀਰੇ ਤੁਸੀਂ ਫੋਨ ਲਾ ਲਿਓ, ਮੋੜਦੇ ਨਹੀਂ ਇੱਕ, ਹੈ ਨਾ ਜੀ।
ਆਹੋ ਆਹੋ, ਬਸ ਬਸ ਬਸ।
ਤਾਂ ਵੇਖੋ ਵੀਰੋ ਰੇਟ ਵੀਰ ਦਾ ਜਾਇਜ਼ ਆ ਸੋਲਾਂ ਹਜ਼ਾਰ ਦੀ, ਬਾਕੀ ਤੁਸੀਂ ਫੋਨ ਲਾ ਲਿਓ।
ਤੇ ਟਾਈਮ ਵੀ ਅਜੇ ਤੇਰੇ ਸਾਹਮਣੇ ਗਿਆਰਾਂ ਸਾਢੇ ਗਿਆਰਾਂ ਦਾ ਹੋਣਾ, ਵੱਧ ਤੋਂ ਵੱਧ ਬਾਰਾਂ ਵਜੇ ਹੋਣਗੇ ਇੱਥੇ ਜੇ ਦੁਪਹਿਰ ਦਾ ਟਾਈਮ ਆ।
ਬਿਲਕੁਲ ਬਿਲਕੁਲ ਬਿਲਕੁਲ।
ਬਸ ਚੰਗੇ ਬਣਨਗੇ।
ਤਾਂ ਵੀਰੇ ਸ਼ਾਮ ਤਾਈਂ ਵੀ ਚੰਗੇ ਪਸ਼ੂ ਬਣ ਜਾਂਦੇ ਨੇ।
ਠੀਕ ਆ, ਹਾਂ ਸ਼ਾਮ ਜੇ ਸ਼ਾਮ ਪਈ ਹੁੰਦੀ ਤੇ ਗਾਵਾਂ ਬਣ ਜਾਣੀਆਂ ਚੰਗੀ।
ਠੀਕ ਆ ਜੀ। ਤਾਂ ਵੇਖੋ ਵੀਰੋ ਰੇਟ ਵੀਰ ਦਾ ਜਾਇਜ਼ ਆ, ਸੋਹਣੀਆਂ ਵੈੜਾਂ ਨੇ ਬਣ ਜਾਣੀਆਂ ਇਹ ਸੋਹਣੀਆਂ ਵੈੜਾਂ ਨੇ, ਥਾਂ ਥੂੰ ਚੰਗੇ ਲੱਗੇ ਆ।
ਹਾਂਜੀ ਹਾਂਜੀ।
ਰੇਟ ਵੀਰ ਦੇ ਵੀਰਿਓ ਜਾਇਜ਼ ਆ। ਤਾਂ ਵੀਰਾਂ ਨੂੰ ਬੇਨਤੀ ਹੁੰਦੀ ਆ ਵੀਰੇ ਤੁਸੀਂ ਫੋਨ ਲਾ ਲਿਓ। ਤਾਂ ਹਰ ਵੀਡੀਓ 'ਚ ਬੇਨਤੀ ਹੁੰਦੀ ਆ ਵੀਰੇ ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ।
ਤਾਂ ਵੀਰੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਆਪਣਾ ਐਡਰੈਸ ਦੱਸੋ ਇੱਕ ਵਾਰ।
ਐਡਰੈਸ ਕੁਲਜਿੰਦਰ ਵੀਰ ਮੇਰਾ ਵਾ ਪਿੰਡ ਟੜਿਆਲਾ ਨੱਤ, ਪੱਤੀ ਮਿਰਚ ਵਾਲੀ, ਠੀਕ ਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਬਟਾਲੇ ਬਾਈਪਾਸ ਦੇ ਲਾਗੇ ਪਿੰਡ ਧੀਰਾ, ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਜਾਂਦਾ, ਉਹਦੇ ਉੱਤੇ ਹੀ ਪਿੰਡ ਧੀਰਾ, ਧੀਰ ਦੀ ਬੈਕ ਸਾਈਡ ਆ ਪੱਤੀ ਮਿਰਚੋ ਵਾਲੀ ਵੱਜਦੀ ਆ।
ਹਾਂਜੀ। ਠੀਕ ਹੈ ਜੀ।
ਲਾਗੇ ਸੰਤਾਂ ਦਾ ਗੁਰਦੁਆਰਾ ਸੰਤੂਰ ਸਿੰਘ ਦਾ, ਦੋ ਗੁਰਦੁਆਰੇ ਲਾਗੋ ਲਾ ਗਿਆ।
ਹਾਂਜੀ।
ਪਹਿਲੇ ਗੁਰਦੁਆਰੇ ਦੇ ਨਾਲ ਹੀ ਖੱਬੇ ਹੱਥ ਇੱਟਾਂ ਵਾਲਾ ਪਿਆ ਮੁੜਦਾ ਘਰ, ਬੈਕ ਸਾਈਡ ਸਾਡਾ ਘਰ ਆ।
ਠੀਕ ਹੈ, ਠੀਕ ਹੈ ਜੀ।
ਠੀਕ ਹੈ, ਕਿਸੇ ਨੂੰ ਪੁੱਛ ਲੈ ਰਣਜੀਤ ਕੇ ਦੇ ਘਰ ਡੇਰੇ ਜਾਣਾ ਲੰਬੜਦਾਰਾਂ ਦੇ ਘਰ, ਹਰ ਕੋਈ ਵੀ ਧੀਰਾਂ ਤੋਂ ਹੀ ਦੱਸ ਦੂਗਾ।
ਠੀਕ ਹੈ ਜੀ। ਫੋਨ ਨੰਬਰ ਵੀਰ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਮੇਰਾ ਰਣਜੀਤ ਸੇ ਅਠਾਨਵੇਂ ਪੰਜ ਪੰਜਾਹ
ਹਾਂਜੀ ਹਾਂਜੀ।
ਚੁਰਾਨਵੇਂ ਹੋ ਹੋ ਅਠਾਨਵੇਂ ਪੰਜ ਸੌ ਪੰਜਾਹ ਚੁਰਾਨਵੇਂ ਇੱਕ ਨੱਬੇ।
ਠੀਕ ਹੈ ਜੀ।
ਹਾਂ ਹਾਂ,
ਤਾਂ ਵੀਰ ਜੀ ਕਿੱਦਾਂ ਕੋਈ ਵੀਰ ਜਰਸੀਆਂ ਦਾ ਜੋੜਾ ਪਾ ਲੇ, ਉੜਦੀਆਂ ਵਾਲਾ ਰੇਟ ਹੈਂ ਇੱਥੇ ਰੱਖੋ।
ਜੋੜਾ ਇੱਕੋ ਹੀ। ਹੋਰ ਹੋਰ ਦੱਸ, ਖੁਸ਼ ਆ?
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ, ਜੋੜੇ 'ਚ ਮਾਨਤਨ ਖੁੱਲੇ, ਤਾਂ ਜੇ ਕੋਈ ਪਰਲੀਆਂ ਵੈੜਾਂ 'ਚ ਵੀ ਜੋੜੇ ਜੋੜੇ ਪਾਉਣਗੇ।
ਸਾਰਾ ਜੇ ਇੱਕ ਜੋੜਾ ਲਵੇ ਇੱਕ ਇੱਕ ਹੋਰ, ਤੇ ਕੋਈ ਵੀਰ ਫੋਨ ਲਾਵੇ ਮੋੜ ਨੂੰ ਨਹੀਂ, ਦੇ ਕੇ ਤੋਰੂ, ਦੇ ਕੇ ਤੋਰੂੰਗਾ।
ਕਿਆ ਬਾਤ ਹੈ ਜੀ। ਉਹ ਮੋੜੋ ਨਹੀਂ ਵੀਰੇ, ਤੇ ਰੇਟ ਤੁਹਾਡਾ ਜਾਇਜ਼ ਆ, ਤਾਂ ਪਸ਼ੂ ਜਲਦੀ ਹਰ ਵੀਡੀਓ 'ਚ ਵਿਕਦਾ ਆ।
ਹਾਂਜੀ,
ਤਾਂ ਰੇਟ ਵੀਰ ਦੇ ਨਿੱਕੇ ਨਿੱਕੇ ਹੁੰਦੇ ਆ। ਬਾਕੀ ਵੀਰੋ ਤੁਸੀਂ ਫੋਨ ਲਾ ਲਿਓ, ਸੋਹਣੀਆਂ ਸੁਨੱਖੀਆਂ ਵਹਿੜਾਂ ਨੇ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।